ਸਤਿ ਸ੍ਰੀ ਅਕਾਲ ਸਾਡੇ ਕੀ ਕਾਰਨਾ ਵਾਪਰੀ ਗੱਡੀ ਕਿਦਾਂ ਐਕਸੀਡੈਂਟ ਹੋਈ ਆ ਸਰ ਗੱਡੀ ਸਾਡੀ ਜਿਹੜੀ ਆਰਟੀ ਆਰਟੀਸੀ ਦੀ ਗੱਡੀ ਆਉਂਦੀ ਸੀ ਇਧਰੋਂ ਆਂਦੀ ਪਟਿਆਲੇ ਤੋਂ ਬਾਇਆ ਅੰਡਰਬਿਜ ਨੂੰ ਕਿਉਂਕਿ ਦੂਜੇ ਪਾਸੇ ਬਹੁਤ ਜਾਮ ਲੱਗਦਾ ਉਧਰ ਪੁਲ ਬਣਦਾ ਤੇ ਪਿੱਛੇ ਇੱਕ ਗੱਡੀ ਹੋਰ ਸੀ ਬਰਨਾਲਾ ਡੀਪੂ ਉਹ ਗੱਡੀ ਟੱਪ ਗਈ ਜਦੋਂ ਇਹ ਬਾਈ ਮੋੜਨ ਲੱਗੇ ਚੰਡੀਗੜ੍ਹ ਨੂੰ ਤਾਂ ਜਿਹੜੀ ਓਵਰ ਸਪੀਡ ਨਾਲ ਔਰਬਟ ਬੱਸ ਆਈ ਇੰਡੋ ਕੈਨੇਡੀਅਨ ਉਹਦੇ ਨਾਲ ਟੱਕਰ ਹੋ ਗਈ ਜਿਹਦੇ ਨਾਲ ਡਰਾਈਵਰ ਸਾਹਿਬ ਦੀ ਆਸਰੀਆਂ ਟੁੱਟੀਆਂ ਜੀ ਕੀ ਨਾ ਡਰਾਈਵਰ ਦਾ ਡਰਾਈਵਰ ਦਾ ਛੱਜੂ ਸੀ ਜੀ ਹੂੰ ਛੱਜੂ ਸੀ ਜੀ ਸਾਰੀਆਂ ਪਾਸਲੀਆਂ ਟੁੱਟੀਆਂ ਕਨੈਕਟਰ ਸਾਹਿਬ ਦੇ ਗੁੱਜੀ ਸੱਟਾਂ ਪੂਰੇ ਟੰਕੇ ਆ ਇਹਨੂੰ ਵੀ ਦੋਹਿਆਂ ਨੂੰ ਰਜਿੰਦਰਾ ਹਸਪਤਾਲ ਚ ਰੈਫਰ ਕਰਤੇ ਆ ਸਵਾਰੀਆਂ ਦੇ ਬਹੁਤ ਜਾਦਾ ਸੱਟਾਂ ਸਵਾਰੀਆਂ ਕੁਝ ਚੰਡੀਗੜ੍ਹ ਨੂੰ ਰੈਫਰ ਕਰਤੀਆਂ ਜੀ ਕੁਝ ਰਜਿੰਦਰਾ ਕਰਤੀਆਂ ਕੁਝ ਹੋਰ ਅੰਦਰ ਪਈਆਂ ਉਹ ਵੀ ਰੈਫਰ ਕਰਨ ਲੱਗੇ ਜੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਆ ਜਿਹੜੀ ਇਹ ਪ੍ਰਾਈਵੇਟ ਬਸਾਂ ਚੱਲਦੀਆਂ ਇਹਨਾਂ ਨੂੰ ਕੋਈ ਨੱਥ ਪਾਈ ਜਾਵੇ ਪਰ ਸਰਕਾਰ ਦਾ ਜੇ ਕੋਈ ਵੀ ਕੋਈ ਇਹ ਜਾ ਰੂਪ ਨਹੀਂ ਹੈ ਵੀ ਕੋਈ ਨੱਥ ਜਿਹੜੀ ਪਾਈ ਹੋਣੀ ਚਾਹੀਦੀ ਹੈ ਅਕਸਰ ਐਕਸੀਡੈਂਟ ਹੋਇਆ ਹੋਇਆ ਹੈਗਾ ਇਹਦੇ ਬਾਰੇ ਜਾਣਕਾਰੀਓ ਕਿੰਨੇ ਗੁਰੂ ਤੇ ਆਪਣੇ ਮਰੀਜ਼ ਤੇ ਆਏ ਹਨ ਕੀ ਇਲਾਜ ਆ ਦੇਖੋ ਜੀ ਸਾਡੇ ਕੋਲ 12 ਮਰੀਜ਼ ਪਹੁੰਚੇ ਹੋਏ ਨੇ ਠੀਕ ਹੈ ਨਾ ਸਾਡੇ ਰਾਜਪੁਰੇ ਸਾਡੇ ਮੌਕੇ ਤੇ ਡਾਕਟਰ ਸਾਰੇ ਪਹੁੰਚ ਜਾਂਦੇ ਆ ਠੀਕ ਹੈ ਸਾਡੇ ਜਿੱਦਾਂ ਹੁਣ ਸਮਾਜ ਸੇਵੀ ਸੁਸਥਾਮਾ ਨੇ ਇਹ ਮਿਸਫਲ ਕਮੇਟੀ ਤੋਂ ਨੇ ਸਾਡੇ ਕੰਪਿਊਟਰ ਆਪਰੇਟਰ ਨੇ ਸਾਡੇ ਸਾਰੇ ਵੀਰ ਜੀ ਸਾਡੇ ਮੌਕੇ ਤੇ ਪਹੁੰਚ ਜਾਂਦੇ ਨੇ ਇਲਾਕੇ ਦੇ ਲੋਕ ਇਲਾਕੇ ਦੇ ਲੋਕੀ ਵੀ ਇਵਨ ਸਲੀਪਰ ਵੀ ਡਾਕਟਰ ਵੀ ਹਰ ਤਰ੍ਹਾਂ ਦਾ ਜਿਹੜਾ ਬੰਦਾ ਹੁੰਦਾ ਉਸ ਦਾ ਮੌਕੇ ਤੇ ਪਹੁੰਚ ਜਾਂਦਾ ਹੈ ਜੀ ਜੀ ਠੀਕ ਹੈ ਜਿਸ ਕਰਕੇ ਮਰੀਜ਼ ਜਿਹੜਾ ਪੂਰਾ ਚੰਗੀ ਤਰ੍ਹਾਂ ਮੈਨੇਜ ਹੋ ਜਾਂਦਾ ਹਰ ਮਰੀਜ਼ ਦਾ ਜਿਹੜਾ ਹੈ ਜੀ ਜੋ ਇੱਥੇ ਰੱਖਣ ਵਾਲਾ ਉਹ ਇੱਥੇ ਰੱਖ ਕੇ ਇਲਾਜ ਕੀਤਾ ਜਾਏਗਾ ਤੇ ਜੋ ਮਰੀਜ਼ ਰੈਫਰ ਕਰਨ ਵਾਲਾ ਰੈਫਰ ਕੀਤਾ ਜਾਏਗਾ ਕਿੰਨੇ ਕੋ ਆਏ ਹੈਗੇ ਸਾਡੇ ਕੋਲ ਟੋਟਲ 12 ਪੇਸ਼ੈਂਟ ਆਏ ਨੇ ਜੀ 108 ਤੇ ਮੈਂ ਖੁਦ ਵੀ ਆਰ ਜਸਟ ਮੇਕਿੰਗ ਇਟ ਸ਼ੋਰ ਕਿ ਜੋ ਆਰ ਡਾਕਟਰੀ ਕੂਨਿਕ ਐਕਸਪਰਟ ਹੋਰ ਵੀ ਆਈ ਹੈ ਅਸੀਂ ਸਿਰਫ ਇਹ ਸ਼ੋਰ ਕਰ ਰਹੇ ਹਾਂ ਕਿ ਹਰ ਮਰੀਜ਼ ਨੂੰ ਜੋ ਟ੍ਰੀਟਮੈਂਟ ਮਿਲੇ ਉਹ ਟਾਈਮਲੀ ਮਿਲ ਜਾਵੇ ਕਿਉਂਕਿ ਤੁਹਾਨੂੰ ਪਤਾ ਹੈ ਕਿ ਪਹਿਲਾ ਘੰਟਾ 골ਡਨ ਆਵਰ ਘੰਟਾ ਹੁੰਦਾ ਹੈਗਾ ਠੀਕ ਹੈ ਲੇਕਿਨ ਮੈਨੂੰ ਮਾਨ ਹੈ ਜੀ ਸਾਡੇ ਮੈਂ ਇਹਨਾਂ ਨੂੰ ਕੁਲਦੀਪ ਜੀ ਮੈਡੀਕਲ ਕਮੇਟੀ ਤੋਂ ਮੈਂ ਸਵੇਰੇ 8:00 ਵਜੇ ਫੋਨ ਕੀਤਾ ਕਿ ਪਹੁੰਚੋ ਜੀ ਇਹ ਵੀ ਆ ਗਏ ਕਹਿਣ ਦਾ ਮਤਲਬ ਹੈ ਕਿ ਸਾਡੇ ਡਾਕਟਰਾਂ ਦੇ ਨਾਲ-ਨਾਲ ਸਾਡੇ ਇਲਾਕੇ ਦੇ ਲੋਕ ਵੱਡੇ ਸਮਾਜਿਕ ਵੀ ਸਸਤਾਵਾ ਉਹ ਵੀ ਇਹੋ ਜਿਹੇ ਹਾਲਾਤਾਂ 'ਚ ਸਾਡੀ ਬਹੁਤ ਮਦਦ ਕਰਦਿਆਂ ਕਹਣਾ ਕਰਿਆ ਸਰ ਜੇਰ ਬਾਫ ਵੀ ਨੇ ਇਹ ਕਹਿਣਾ ਚਾਹਾਂਗੀ ਕਿਉਂਕਿ ਸਾਡਾ ਜਿਹੜਾ ਸ਼ਹਿਰ ਹੈ ਜੀ ਇਹ ਹਾਈਬੇਟਿਵ ਸਥਿਤ ਹੈਗਾ ਹਾਈਬੇਟਿਵ ਸਥਾਨ ਕਰਕੇ ਹਮੇਸ਼ਾ ਇਹ ਸੰਭਾਵਨਾ ਬਣੀ ਰਹਿੰਦੀ ਹੈ ਕਿ ਇੱਥੇ ਕੋਈ ਮਾਫ ਕੁਰੀਟੀ ਆ ਸਕਦੀ ਹੈ ਤੋਂ ਮੈਂ ਇਹਨਾਂ ਨੂੰ ਕਹਾਂਗਾ ਜਿੱਦਾਂ ਨੇ ਅੱਜ ਸਾਡਾ ਸਹਿਯੋਗ ਕੀਤਾ ਉਦਾਂ ਸਾਡਾ ਹਮੇਸ਼ਾ ਹੀ ਸਹਿਯੋਗ ਕਰਦੇ ਰਹਿਣ ਕੀੜੀ ਗੱਡੀ ਤੇ ਕੰਮ ਕਰਦੇ ਕਿਹੜੀ ਗੱਡੀ ਕੁਝ ਕੰਮ ਕਰਦਾ ਹੈ ਕੀ ਲੱਗੇ ਹੋਏ ਤੁਜ ਕਨੈਕਟਰ ਲੱਗੇ ਹੋਏ ਆ ਹਾਂ ਸਰ ਜੀ ਕਿੱਦਾਂ ਹੋਇਆ ਐਕਸੀਡੈਂਟ ਸਰ ਅਸੀਂ ਫਟਿਆਲੇ ਤੋਂ ਆ ਰਹੇ ਸੀ ਚੰਡੀਗੜ੍ਹ ਲਈ ਤੇ ਅੰਡਰਬ੍ਰਿਜੋਂ ਗਿਆ ਆਨੇ ਸੀ ਰਾਜਪੁਰਾ ਸਾਡੀ ਵਾਹ ਜਿਹੜਾ ਗੱਗਾਂ ਚੋਂ ਕ੍ਰਾਸ ਕਰਨ ਲੱਗੀ ਨਾ ਅੰਬਾਲਾ ਤੋਂ ਇੰਡੋਗਨੀਰੀ ਵਾਹ ਸਾਡੀ ওভার ਸਪੀਡ ਨਾਲ ਉਹਦੇ ਨਾਲ ਸਾਡੀ ਟੱਕਰ ਹੋ ਗਈ ਨਿਕਲ ਮੱਗੀ ਆ ਗਈ ਇਸ ਕਾਰਨ ਸਵਾਰੀਆਂ ਨੇ ਬਹੁਤ ਹੱਟਾ ਲੱਗੀਆਂ ਤੁਹਾਡੇ ਕਿੰਨੇ ਕੁ ਲੱਗੇ ਹੱਟਾ ਸਰ ਮੇਰੇ ਸਰ ਅੱਖ ਦੇ ਰੱਟ ਲੱਗੀ ਤੇ ਕੁਝ ਪਸੰਗੀਆਂ ਜਿਹੀ ਲੱਗੀਆਂ ਉਹ ਤੁਹਾਡੇ ਤੁਹਾਡੇ ਡਰਾਈਵਰ ਸਾਹਿਬ ਡਰਾਈਵਰ ਸਾਹਿਬ ਦੇ ਜੀ ਪਸਲੀਆਂ ਟੁੱਟੀਆਂ ਜੀ ਕੀ ਨਾਮ ਉਹਨਾਂ ਦਾ ਸੱਜੂ ਸਿੰਘ ਜੀ ਉੱਜੀਆਂ ਸੱਟਾਂ ਵੀ ਲੱਗੀਆਂ ਨੇ ਜੀ ਲੱਤ ਦੇ ਵੀ ਸੱਟ ਲੱਗੀਆਂ ਸਰਕਾਰ ਨੂੰ ਕਹੀ ਜਾਣਾ ਚਾਹੁੰਦੇ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਸਰ ਜਿਹੜੀ ਪ੍ਰਾਈਵੇਟ ਬੱਸਾਂ ਨੇ ਇਹ ਨੱਥ ਪਾਈ ਜਾਵੇ ਓਵਰ ਸਪੀਡ ਨਾਲ ਆਉਂਦੀ ਨੇ ਜੀ ਐਕਸੀਡੈਂਟ ਹੋਣ ਲੱਗੇ ਦੀ ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਪਰ ਘੱਟੋ ਘੱਟ 15 ਬਾਰੇ ਸੱਟਾਂ ਲੱਗੀਆਂ ਨੇ ਜੀ ਮੇਰਾ ਸਮੀ ਦੇਵੀ ਪਤਾ ਨਹੀਂ ਮੈਂ ਤੇ ਬੈਠੀ ਹੋਈ ਸੀ ਅੱਖਾਂ ਮੀਚ ਕੇ ਉਦੋਂ ਪਤਾ ਲੱਗੇ ਕਿ ਤੋਂ ਮੈਨੇ ਚੜ੍ਹਦੇ ਸੀ ਹਾਂਜੀ ਥੋੜਾ ਜਿਹਾ ਆਪ ਲੱਗੀਆਂ ਬੁੱਢ ਤੇ ਲੱਕ ਦੇ ਵਿੱਚ ਸੁਮੀ ਦੇਵ ਅਸੀਂ ਪੀਜੀਆ ਚੱਲੇ ਸੀ